ਮੰਦਰ ਦੇ ਅੰਦਰ ਵੜ ਕੇ ਤੁਸੀਂ ਸੀਸੀਟੀਵੀ ਕੈਮਰੇ 'ਚ ਦੇਖੋਗੇ, ਅਗਰ ਉਹਨਾਂ ਦਾ ਉਦੇਸ਼ ਖਾਲੀ ਚੋਰੀ ਕਰਨਾ ਹੁੰਦਾ ਤੇ ਉਹ ਗੁੱਲਕ ਉਹਨਾਂ ਨੂੰ ਮਿਲ ਗਈ ਸੀਗੀ, ਸੋਨਾ ਚਾਂਦੀ ਸੀਗਾ, ਮੁਕਟ ਸੀਗਾ, ਉਹ ਲੈ ਕੇ ਉਹ ਜਾ ਸਕਦੇ ਸੀਗੇ। ਲੇਕਿਨ ਸ਼ਿਵਲਿੰਗ ਨੂੰ ਤੋੜਨਾ ਮੀਨਸ ਕਿਤੇ ਨਾ ਕਿਤੇ ਬੇਅਦਬੀ ਕਰਨਾ ਕਿ ਜਿਹਦੇ ਨਾਲ ਮਾਹੌਲ ਖਰਾਬ ਹੋਏ, ਹਿੰਦੂਆਂ ਨੂੰ ਸਿੱਧਾ ਤੋਂ ਸਿੱਧਾ ਡਰਾਉਣ ਦਾ ਪ੍ਰਯਾਸ ਕੀਤਾ ਗਿਆ ਹੈ। ਸਾਡੇ ਪੰਜਾਬ 'ਚ ਇਹਦਾ ਮਤਲਬ ਬਾਹਰੀ ਏਜੰਸੀਆਂ, ਦੇਸ਼ ਵਿਰੋਧੀ ਏਜੰਸੀਆਂ, ਪਾਕਿਸਤਾਨ ਤੋਂ, ਜਿਹੜਾ ਅਸੀਂ ਸ਼ੁਰੂ ਤੋਂ ਕਹਿੰਦੇ ਆਏ ਹਾਂ, ਪਾਕਿਸਤਾਨ ਤੋਂ ਫੰਡ ਲੈ ਕੇ ਲੋਕ ਕਾਰਜ ਕਰ ਰਹੇ ਨੇ, ਇਹਦਾ ਮੀਨਸ ਉਹ ਆਪਣਾ ਕਿਤੇ ਨਾ ਕਿਤੇ ਉਹ ਕਾਰਜ ਕਰਨ 'ਚ ਸਫਲ ਹੋ ਰਹੇ ਨੇ।
ਤੇ ਇਹ ਤਾਂ ਨਹੀਂ ਕਰਨ ਚੋਰੀ ਆਏ ਹੁਣ ਸ਼ਿਵਲਿੰਗ ਨੂੰ ਖੰਡਿਤ ਕਰਕੇ ਉਹਨਾਂ ਨੇ ਦੂਸਰਾ ਰੂਪ ਦੇ ਕੇ ਧਾਰਮਿਕ ਭਾਵਨਾ ਨੂੰ ਜਾਣ ਕੇ ਵੀ ਉਲਝਾਉਣ ਦੀ ਕੋਸ਼ਿਸ਼ ਕੀਤੀ।
ਦੋ ਸੌ ਪਚਾਨਵੇਂ ਇਹਦਾ ਪਰਚਾ ਬਣਦਾ ਹੈ ਉੱਤੇ, ਉਹ ਚੋਰੀ ਤੋਂ ਵੱਡੀ ਸਜ਼ਾ ਹੈ। ਤੇ ਆ ਤਾਂ ਸੋਚੀ ਸਮਝੀ ਸਾਜ਼ਿਸ਼ ਦੇ ਥਰੂ ਹੋਇਆ ਹੈ। ਸਰਕਾਰ ਨੂੰ ਹੀ ਤਾਂ ਹਿੰਦੂ ਦੇ ਮੰਦਰਾਂ ਤੋਂ ਪੈਸਾ ਜਾਂਦਾ ਹੈ। ਅਗਰ ਉੱਥੇ ਕੋਈ ਚੁੱਕ ਚੋਰੀ ਹੁੰਦੀ ਹੈ, ਡਾਕਾ ਪੈਂਦਾ ਹੈ, ਤਾਂ ਕਿਤੇ ਨਾ ਕਿਤੇ ਉਹ ਸਰਕਾਰੀ ਸਰਕਾਰੀ ਖਜ਼ਾਨੇ ਦੇ ਵੀ ਡਾਕਾ ਪੈਣ ਦਾ ਕੰਮ ਹੈ। ਤੇ ਸਰਕਾਰ ਨੂੰ ਤਾਂ ਹੋਰ ਜ਼ਿਆਦਾ ਇਹ 'ਚ ਸਤਰਕ ਹੋ ਕੇ ਜਲਦ ਤੋਂ ਜਲਦ ਕਾਰਵਾਈ ਕਰਨੀ ਚਾਹੀਏ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਖੰਨਾ ਦੇ ਵਿੱਚ ਇੱਕ ਮੰਦਿਰ ਦੇ ਵਿੱਚ ਜਦੋਂ ਚੋਰੀ ਹੁੰਦੀ ਆ, ਪਰ ਉਹ ਚੋਰੀ ਕਰਨ ਦੇ ਕੀ ਕਾਰਨ ਤੇ, ਕਿਉਂਕਿ ਚੋਰੀ ਦਾ ਉਸ ਨੂੰ ਰੂਪ ਦੇ ਦਿੱਤਾ ਗਿਆ, ਪਰ ਜਿਹੜੀ ਅਸਲੀ ਗੱਲ ਸੀ ਉਸ ਨੂੰ ਮੰਦਿਰ ਦੇ ਵਿੱਚ ਸ਼ਿਵਲਿੰਗ ਨੂੰ ਖੰਡਨ ਕਰ ਦਿੱਤਾ ਗਿਆ। ਹਿੰਦੂ ਸੰਗਠਨਾਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ। ਮੇਰੇ ਨਾਲ ਭਾਰਤਵਾਦ ਜੀ ਮੌਜੂਦ ਨੇ। ਭਾਰਤਵਾਦ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ? ਪਹਿਲਾਂ ਸਿੱਖ ਧਰਮ ਤੇ ਹਮਲੇ, ਹੁਣ ਹਿੰਦੂ ਧਰਮ ਤੇ ਵੀ ਹਮਲੇ ਹੋਣ ਲੱਗ ਗਏ, ਕਿਵੇਂ ਦੇਖਦੇ ਹੋ?
ਦੇਖੋ ਜੀ, ਧਾਰਮਿਕ ਸਥਲਾਂ ਤੇ ਚਾਹੇ ਉਹ ਕਿਸੇ ਵੀ ਧਰਮ ਤੋਂ ਬਿਲੋਂਗ ਕਰਦੇ ਨੇ, ਜਿਹੜਾ ਵੀ ਧਾਰਮਿਕ ਸਥਲ ਹੁੰਦਾ ਹੈ ਉਹਦੀ ਇੱਕ ਮਾਣ ਮਰਿਆਦਾ ਹੁੰਦੀ ਹੈ ਔਰ ਉਹਦਾ ਦਰਜਾ ਆਪਣੇ 'ਚ ਲੋਕਾਂ 'ਚ ਵੀ, ਆਮ ਲੋਕਾਂ 'ਚ ਵੀ ਉਹਦੇ ਲਈ ਸਭ ਤੋਂ ਉੱਤੇ ਹੁੰਦਾ ਹੈ। ਲੇਕਿਨ ਧਾਰਮਿਕ ਸਥਲਾਂ 'ਤੇ ਚਾਹੇ ਉਹ ਹਿੰਦੂਆਂ ਦਾ ਹੋਵੇ, ਚਾਹੇ ਉਹ ਸਿੱਖਾਂ ਦਾ ਹੋਵੇ, ਅਗਰ ਧਾਰਮਿਕ ਸਥਲਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਇਸ ਤਰ੍ਹਾਂ ਦੀ ਗਤੀਵਿਧੀਆਂ ਕਰੀ ਜਾ ਰਹੀਆਂ, ਤਾਂ ਸਾਡਾ ਪੰਜਾਬ ਕਿਸ ਓਰ ਚੱਲ ਪਿਆ ਹੈ ਜੀ? ਸਾਡੇ ਪੰਜਾਬ 'ਚ ਇਹਦਾ ਮਤਲਬ ਬਾਹਰੀ ਏਜੰਸੀਆਂ, ਦੇਸ਼ ਵਿਰੋਧੀ ਏਜੰਸੀਆਂ, ਪਾਕਿਸਤਾਨ ਤੋਂ, ਜਿਹੜਾ ਅਸੀਂ ਸ਼ੁਰੂ ਤੋਂ ਕਹਿੰਦੇ ਆਏ ਹਾਂ, ਪਾਕਿਸਤਾਨ ਤੋਂ ਫੰਡ ਲੈ ਕੇ ਲੋਕ ਕਾਰਜ ਕਰ ਰਹੇ ਨੇ, ਇਹਦਾ ਮੀਨਸ ਉਹ ਆਪਣਾ ਕਿਤੇ ਨਾ ਕਿਤੇ ਉਹ ਕਾਰਜ ਕਰਨ 'ਚ ਸਫਲ ਹੋ ਰਹੇ ਨੇ, ਤਦੀ ਇਸ ਤਰ੍ਹਾਂ ਦੀ ਘਟਨਾ ਹੋ ਰਹੀ ਹੈ। ਨਹੀਂ ਤਾਂ ਮੰਦਰ ਦੇ ਅੰਦਰ ਵੜ ਕੇ ਤੁਸੀਂ ਸੀਸੀਟੀਵੀ ਕੈਮਰੇ 'ਚ ਦੇਖੋਗੇ, ਅਗਰ ਉਹਨਾਂ ਦਾ ਉਦੇਸ਼ ਖਾਲੀ ਚੋਰੀ ਕਰਨਾ ਹੁੰਦਾ ਤੇ ਉਹ ਗੁੱਲਕ ਉਹਨਾਂ ਨੂੰ ਮਿਲ ਗਈ ਸੀਗੀ, ਸੋਨਾ ਚਾਂਦੀ ਸੀਗਾ, ਮੁਕਟ ਸੀਗਾ, ਉਹ ਲੈ ਕੇ ਉਹ ਜਾ ਸਕਦੇ ਸੀਗੇ। ਲੇਕਿਨ ਸ਼ਿਵਲਿੰਗ ਨੂੰ ਤੋੜਨਾ ਮੀਨਸ ਕਿਤੇ ਨਾ ਕਿਤੇ ਬੇਅਦਬੀ ਕਰਨਾ ਕਿ ਜਿਹਦੇ ਨਾਲ ਮਾਹੌਲ ਖਰਾਬ ਹੋਏ, ਹਿੰਦੂਆਂ ਨੂੰ ਸਿੱਧਾ ਤੋਂ ਸਿੱਧਾ ਡਰਾਉਣ ਦਾ ਪ੍ਰਯਾਸ ਕੀਤਾ ਗਿਆ ਹੈ। ਬਜਰੰਗ ਦਲ ਹਿੰਦ ਇਹਦੀ ਨਿੰਦਾ ਕਰਦਾ ਇਸ ਘਟਨਾ ਦੀ ਔਰ ਇਹਦਾ ਵਿਰੋਧ ਕਰਦਾ ਹੈ। ਬਜਰੰਗ ਦਲ ਹਿੰਦ ਦੀ ਟੀਮ ਸ਼ੁਰੂ ਤੋਂ ਦੇਸ਼ ਵਿਰੋਧੀ ਗਤੀਵਿਧੀਆਂ ਕਰਨ ਵਾਲਿਆਂ ਨੂੰ ਅੱਗੇ ਆ ਕੇ ਜਵਾਬ ਦਿੰਦੀ ਹੈ, ਉਹਨਾਂ ਦਾ ਵਿਰੋਧ ਕਰਦੀ ਹੈ, ਸ਼ੁਰੂ ਤੋਂ ਕਰਦੀ ਸੀ ਔਰ ਹਮੇਸ਼ਾ ਕਰਦੀ ਰਹੂਗੀ।
ਭਾਰਤਵਾਦ ਸਾਹਿਬ, ਕਿਤੇ ਇਹ ਤਾਂ ਨਹੀਂ ਕਰਨ ਚੋਰੀ ਆਏ ਹੁਣ ਸ਼ਿਵਲਿੰਗ ਨੂੰ ਖੰਡਿਤ ਕਰਕੇ ਉਹਨਾਂ ਨੂੰ ਦੂਸਰਾ ਰੂਪ ਦੇ ਕੇ ਧਾਰਮਿਕ ਭਾਵਨਾ ਨੂੰ ਜਾਣ ਕੇ ਵੀ ਉਲਝਾਉਣ ਦੀ ਕੋਸ਼ਿਸ਼ ਕੀਤੀ ਹੋਵੇ?
ਦੇਖੀਏ ਇਕਬਾਲ ਜੀ, ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਜਿਹੜਾ ਬੰਦਾ ਚੋਰੀ ਕਰਨ ਆਇਆ ਹੈ ਉਹ ਕਦੀ ਵੀ ਸ਼ਿਵਲਿੰਗ ਨੂੰ ਨਹੀਂ ਹੱਥ ਲਾਊਗਾ, ਕਿਉਂਕਿ ਉਹਨੂੰ ਪਤਾ ਹੈ ਧਾਰਮਿਕ ਭਾਵਨਾ ਦਾ ਕਿਸੇ ਨੂੰ ਵੀ ਅਗਰ ਆਹਤ ਕਰ ਰਹੇ ਹੋ, ਦੋ ਸੌ ਪਚਾਨਵੇਂ ਇਹਦਾ ਪਰਚਾ ਬਣਦਾ ਹੈ ਉਹ 'ਤੇ, ਉਹ ਚੋਰੀ ਤੋਂ ਵੱਡੀ ਸਜ਼ਾ ਹੈ। ਤੇ ਆਹ ਤਾਂ ਸੋਚੀ ਸਮਝੀ ਸਾਜ਼ਿਸ਼ ਦੇ ਥਰੂ ਹੋਇਆ ਹੈ ਕਿ ਜਿਹਦੇ ਨਾਲ ਹਿੰਦੂ ਸਮਾਜ ਤੇ ਇੱਕ ਮੈਸੇਜ ਭੇਜਿਆ ਜਾਏ ਕਿ ਅਸੀਂ ਤੁਹਾਡੇ ਮੰਦਰਾਂ ਨੂੰ ਵੀ ਅਪਵਿੱਤਰ ਕਰਨ ਦਾ ਕੰਮ ਕਰ ਰਹੇ ਹਾਂ, ਤੁਸੀਂ ਕੀ ਕਰ ਰਹੇ ਹੋ? ਸਾਡੀ ਵੀ ਸਾਰੇ ਹਿੰਦੂ ਸੰਗਠਨਾਂ ਨੂੰ ਤੇ ਸਾਰੇ ਹਿੰਦੂਆਂ ਨੂੰ ਆ ਬੇਨਤੀ ਹੈ ਕਿ ਇਕੱਠੇ ਹੋ ਕੇ ਆਓ, ਧਰਮ ਲਈ ਆਵਾਜ਼ ਚੁੱਕੋ। ਕੁਝ ਵੀ ਗਲਤ ਹੁੰਦਾ ਹੈ, ਅਗਰ ਤੁਸੀਂ ਨਹੀਂ ਜਾ ਸਕਦੇ ਸਾਡੀ ਟੀਮ ਨੂੰ ਦੱਸੋ, ਅਸੀਂ ਉੱਥੇ ਆ ਕੇ ਵਿਰੋਧ ਕਰਾਂਗੇ। ਲੇਕਿਨ ਕਿਸੇ ਵੀ ਧਰਮ ਦੇ ਨਾਲ ਕੋਈ ਵੀ ਹਾਨੀ ਹੋਣਾ ਜਾਂ ਕਿਸੇ ਦੀ ਵੀ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣਾ ਜਾਂ ਪੰਜਾਬ ਦਾ ਮਾਹੌਲ ਅਸੀਂ ਖਰਾਬ ਨਹੀਂ ਹੋਣ ਦੇਵਾਂਗੇ।
ਕਿਵੇਂ ਦੇਖਦੇ ਹੋ ਜਦੋਂ ਭਾਰਤਵਾਦ ਸਾਹਿਬ ਗੁਰੂ ਗ੍ਰੰਥ ਸਾਹਿਬ ਚੋਰੀ ਹੋ ਜਾਂਦੇ ਨੇ ਬਰਗਾੜੀ ਦੇ ਵਿੱਚ, ਫਿਰ ਉੱਥੇ ਪੋਸਟਰ ਵੀ ਲਾਏ ਜਾਂਦੇ ਨੇ ਵੀ ਲੱਭ ਕੇ ਦਿਖਾਓ ਜੇ ਕਿਸੇ ਦੀ ਤਾਕਤ ਆ। ਫਿਰ ਹੁਣ ਅੱਜ ਕੱਲ੍ਹ ਆ ਕੇ ਉਹ ਲੋਕ ਜਿਹੜੇ ਉਸ ਦੋਸ਼ੀ ਨੇ ਉਸ ਸਜ਼ਾ ਦੇ, ਉਹ ਆ ਕੇ ਇੰਟਰਵਿਊ ਦੇ ਰਹੇ ਨੇ। ਸਰਕਾਰ ਕੀ ਕਰਦੀ ਆ? ਸਰ ਕੀ ਲੱਗਦਾ ਤੁਹਾਨੂੰ ਵੀ ਸਰਕਾਰ ਦਾ ਫੇਲੀਅਰ ਹੈ?
ਦੇਖੋ ਜੀ, ਜਿੱਥੇ ਨਾ ਜਿੱਥੇ ਕਮੀ ਤਾਂ ਸਰਕਾਰ ਦੀ ਵੀ ਹੈ। ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਨਸ਼ੇ ਦੇ ਖਿਲਾਫ, ਲੇਕਿਨ ਆਹ ਮੁੱਦਿਆਂ ਤੇ ਹਿੰਦੂਆਂ ਦੀ ਸੁਰੱਖਿਆ ਲਈ, ਹਿੰਦੂਆਂ ਦੇ ਮੰਦਰਾਂ ਲਈ ਵੀ ਦੇਖਣ ਦੀ ਲੋੜ ਹੈ। ਸਰਕਾਰ ਨੂੰ ਹੀ ਤਾਂ ਹਿੰਦੂ ਦੇ ਮੰਦਰਾਂ ਤੋਂ ਪੈਸਾ ਜਾਂਦਾ ਹੈ। ਅਗਰ ਉੱਥੇ ਕੋਈ ਚੁੱਕ ਚੋਰੀ ਹੁੰਦੀ ਹੈ, ਡਾਕਾ ਪੈਂਦਾ ਹੈ, ਤਾਂ ਕਿਤੇ ਨਾ ਕਿਤੇ ਉਹ ਸਰਕਾਰੀ ਸਰਕਾਰੀ ਖਜ਼ਾਨੇ ਦੇ ਵੀ ਡਾਕਾ ਪੈਣ ਦਾ ਕੰਮ ਹੈ। ਤੇ ਸਰਕਾਰ ਨੂੰ ਤਾਂ ਹੋਰ ਜ਼ਿਆਦਾ ਇਹ 'ਚ ਸਤਰਕ ਹੋ ਕੇ ਜਲਦ ਤੋਂ ਜਲਦ ਕਾਰਵਾਈ ਕਰਨੀ ਚਾਹੀਏ। ਪਰੰਤੂ ਪੰਜਾਬ 'ਚ ਸਾਨੂੰ ਆਪਣੇ ਹੱਕਾਂ ਹਿੱਤਾਂ ਲਈ, ਆਪਣੇ ਮੰਦਰ ਦੀ ਸੁਰੱਖਿਆ ਲਈ, ਉਹਦੇ ਅਗਰ ਕੋਈ ਇਹੋ ਜਿਹੀ ਘਟਨਾ ਹੁੰਦੀ ਹੈ ਉਹਨੂੰ ਰੋਕਣ ਲਈ ਧਰਨੇ ਲਾਣੇ ਪੈਂਦੇ ਨੇ, ਰੋਡਾਂ 'ਤੇ ਬੈਠਣਾ ਪੈਂਦਾ, ਉਹ ਕਿੱਥੇ ਤੱਕ ਸਹੀ ਹੈ?
ਭਾਰਤਵਾਦ ਸਾਹਿਬ, ਜਦੋਂ ਮੰਦਰਾਂ 'ਚ ਚੋਰੀ ਹੁੰਦੀ ਆ ਜਾਂ ਗੁਰਦੁਆਰਿਆਂ 'ਚ ਇੱਦਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ, ਕੀ ਲੱਗਦਾ ਵੀ ਸਰਕਾਰ ਨੂੰ ਕੋਈ ਸੁਰੱਖਿਆ ਇਹਨਾਂ ਦੀ ਵਧਾਉਣੀ ਚਾਹੀਦੀ ਹੈ ਜਾਂ ਕੋਈ ਪਹਿਲ ਕਦਮੀ ਕਰਨੀ ਚਾਹੀਦੀ ਹੈ? ਕਿਉਂਕਿ ਜਿਹੜਾ ਕਹਿੰਦੇ ਵੀ ਸੱਤਰ ਸਾਲ 'ਚ ਨਹੀਂ ਹੋਇਆ ਅਸੀਂ ਕਰਾਂਗੇ, ਉਹ ਹਾਲ ਉਦੋਂ ਦਾ ਉਦੋਂ ਹੀ ਆ।
ਬਿਲਕੁਲ ਜੀ, ਦੇਖੋ ਜੀ, ਸਰਕਾਰ ਦਾ ਫਰਜ਼ ਹੈ, ਸਰਕਾਰ ਜਿਹੜੀ ਹੈ ਸਾਂਝੀ ਹੈ ਸਾਰੇ ਧਰਮਾਂ ਦੀ। ਅਗਰ ਪੰਜਾਬ 'ਚ ਬਣਿਆ ਹੋਇਆ, ਪੰਜਾਬ ਦੇ ਜਿਹੜੇ ਮੁੱਖ ਮੰਤਰੀ ਨੇ ਉਹ ਵਿਸ਼ੇਸ਼ ਕਿਸੇ ਧਰਮ ਨੂੰ ਨਹੀਂ ਬਿਲੋਂਗ ਕਰ ਸਕਦੇ, ਉਹਨਾਂ ਲਈ ਸਾਰੇ ਬਰਾਬਰ ਨੇ, ਚਾਹੇ ਉਹ ਹਿੰਦੂ ਨੇ, ਚਾਹੇ ਉਹ ਸਿੱਖ ਨੇ, ਚਾਹੇ ਉਹ ਮੁਸਲਮਾਨ ਨੇ, ਚਾਹੇ ਉਹ ਕ੍ਰਿਸਚਨ ਨੇ। ਲੇਕਿਨ ਧਾਰਮਿਕ ਸਥਲਾਂ ਦੀ ਸੁਰੱਖਿਆ ਪਹਿਲੇ ਸਤਰ 'ਤੇ ਮਜ਼ਬੂਤੀ ਨਾਲ ਕਰਨੀ ਔਰ ਉਹਨਾਂ ਦਾ ਸਮੇਂ-ਸਮੇਂ 'ਤੇ ਨਿਰੀਖਣ ਕਰਨਾ ਉਹ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਹੈ, ਕਿਉਂਕਿ ਉਹਨਾਂ ਦੀ ਸੁਰੱਖਿਆ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਸਾਰੇ ਧਰਮਾਂ ਦਾ ਸਾਰੇ ਧਰਮਾਂ ਦਾ ਉਹਨਾਂ ਦੇ ਨਾਲ ਭਾਵਨਾਵਾਂ ਜੁੜੀਆਂ ਹੋਈਆਂ ਨੇ। ਚਾਹੇ ਹਿੰਦੂ ਧਰਮ ਦੇ ਮੰਦਰ ਦੀ ਅੱਜ ਬੇਅਦਬੀ ਹੋਈ ਹੈ, ਕਿ ਸਿੱਖ ਭਰਾ ਨਹੀਂ ਜਾਂਦੇ ਸੀਗੇ? ਖੰਨੇ 'ਚ ਸਿੱਖ ਭਰਾ ਵੀ ਜਾਂਦੇ ਸੀਗੇ ਔਰ ਹਿੰਦੂਆਂ ਤੋਂ ਵੱਧ ਚੜ੍ਹ ਕੇ ਹੀ ਜਾਂਦੇ ਹੋਣਗੇ, ਕਿ ਉਹਨਾਂ ਦੇ ਮਨਾਂ ਨੂੰ ਠੇਸ ਨਹੀਂ ਪਹੁੰਚੀ? ਤੇ ਇਹ ਜਿਹਾ ਕੰਮ ਹੁੰਦਾ ਹੀ ਕਿਉਂ ਹੈ? ਕੋਈ ਕੰਮ ਹੋ ਜਾਂਦਾ, ਉਹ ਤੋਂ ਬਾਅਦ ਸਰਕਾਰ ਜਾਗਦੀ ਹੈ। ਹਿੰਦੂਆਂ ਤੇ ਹਮਲਾ ਹੋ ਜਾਂਦਾ, ਉਹ ਤੋਂ ਬਾਅਦ ਸਰਕਾਰ ਸਰਕਾਰ ਸੁਰੱਖਿਆ ਦੀ ਗੱਲ ਕਰਦੀ ਹੈ, ਪਹਿਲੇ ਕਿਉਂ ਨਹੀਂ? ਇਹਨਾਂ ਤੇ ਕਦਮ ਚੱਕਣ ਦੀ ਲੋੜ ਹੈ। ਔਰ ਮੇਰੇ ਭਗਵੰਤ ਮਾਨ ਮੁੱਖ ਮੰਤਰੀ ਜੀ ਨੂੰ ਬੇਨਤੀ ਹੈ ਕਿ ਤੁਸੀਂ ਨਸ਼ੇ ਦੇ ਖਿਲਾਫ ਜਿਹੜਾ ਉਪਰਾਲਾ ਚਲਾਇਆ, ਬਹੁਤ ਵਧੀਆ ਚਲਾਇਆ, ਲੇਕਿਨ ਕਿਤੇ ਨਾ ਕਿਤੇ ਹਿੰਦੂ ਸਮਾਜ ਨੂੰ ਜਿਹੜਾ ਦਬਾਇਆ ਜਾ ਰਿਹਾ, ਡਰਾਉਣ ਦਾ ਪ੍ਰਯਾਸ ਹੋ ਰਿਹਾ ਹੈ, ਉਹਨਾਂ ਤੇ ਕਾਤਿਲਾਨਾ ਹਮਲੇ ਹੋ ਰਹੇ ਨੇ, ਉਹਨਾਂ ਦੀ ਸੁਰੱਖਿਆ, ਉਹਨਾਂ ਦੇ ਮੰਦਿਰਾਂ ਦੀ ਸੁਰੱਖਿਆ, ਈਵਨ then ਆਪਣੇ ਜਿਹੜੇ ਗੁਰੂ ਘਰ ਨੇ ਉਹਨਾਂ ਦੀ ਵੀ ਸੁਰੱਖਿਆ ਦਾ ਦਾਇਤਵ ਤੁਹਾਨੂੰ ਬਣਦਾ ਹੈ, ਤੁਸੀਂ ਉਹਨਾਂ ਨੂੰ ਪਹਿਲੇ ਆਧਾਰ ਤੇ ਕਰੋ ਜੀ।
ਜਿਹੜੇ ਠੇਕੇਦਾਰ ਬਣੇ ਹੋਏ ਨੇ ਧਰਮਾਂ ਦੇ, ਕੋਈ ਕਹਿੰਦਾ ਵੀ ਇੱਥੇ ਖਾਲਿਸਤਾਨ ਬਣਨਾ ਚਾਹੀਦਾ, ਕੋਈ ਕਹਿੰਦਾ ਇੱਥੇ ਹਿੰਦੂ ਰਾਸ਼ਟਰ ਬਣਨਾ ਚਾਹੀਦਾ, ਕੀ ਇੱਥੇ ਭਾਰਤ ਨਹੀਂ ਰਹਿਣਾ ਚਾਹੀਦਾ? ਭਾਰਤ ਦੇ ਲੋਕ ਭਾਰਤ 'ਚ ਰਹਿ ਕੇ ਖੁਸ਼ ਨੇ ਜੀ?
ਪਹਿਲੀ ਗੱਲ ਤਾਂ ਜੀ ਜਿਹੜਾ ਭਾਰਤ ਹੈ, ਭਾਰਤ ਦੇ ਵਿੱਚ ਹੀ ਪੰਜਾਬ ਆਉਂਦਾ ਹੈ। ਔਰ ਜਿਹੜੀ ਤੁਸੀਂ ਆਹ ਗੱਲਾਂ ਕਰ ਰਹੇ ਹੋ ਨਾ, ਜਿਹੜੀ ਆਹ ਸਾਜ਼ਿਸ਼ਾਂ ਹੋ ਰਹੀਆਂ ਨੇ, ਕਦੀ ਸਿੱਖ ਧਰਮ ਦੇ ਗੁਰੂ ਸਾਹਿਬ ਨੂੰ ਢਾਲ ਬਣਾਇਆ ਜਾਂਦਾ ਹੈ, ਉਹ ਤੋਂ ਬਾਅਦ ਮੰਦਰਾਂ 'ਚ ਇਸ ਤਰ੍ਹਾਂ ਦੀ ਘਟਨਾ ਹੋ ਰਹੀ ਹੈ, ਐਸੇ ਲਈ ਹੋ ਰਹੀ ਹੈ ਕਿ ਭਾਰਤ ਤੋਂ ਪੰਜਾਬ ਨੂੰ ਕਿਤੇ ਨਾ ਕਿਤੇ ਅਲੱਗ ਕੀਤਾ ਜਾਏ। ਲੇਕਿਨ ਉਹ ਦੇਸ਼ ਵਿਰੋਧੀਆਂ ਨੂੰ ਤੁਹਾਡੇ ਮਾਧਿਅਮ ਤੋਂ ਸਿੱਧਾ ਤੋਂ ਸਿੱਧਾ ਸਾਡਾ ਕਹਿਣਾ ਹੈ, ਤੁਸੀਂ ਜਿੰਨੀ ਮਰਜ਼ੀ ਕੋਸ਼ਿਸ਼ਾਂ ਕਰ ਲਓ, ਪੰਜਾਬ ਭਾਰਤ ਤੋਂ ਅੱਡ ਨਹੀਂ ਹੋਊਗਾ। ਪੰਜਾਬ 'ਚ ਹਿੰਦੂ ਸਿੱਖ ਸਾਰੇ ਇਕੱਠੇ ਰਹਿੰਦੇ ਸੀਗੇ, ਸ਼ੁਰੂ ਤੋਂ ਰਹਿੰਦੇ ਆਏ ਨੇ ਔਰ ਹਮੇਸ਼ਾ ਰਹੋਗੇ। ਜਿੰਨੀ ਮਰਜ਼ੀ ਤੁਸੀਂ ਗਤੀਵਿਧੀਆਂ ਕਰਨ ਦੀ ਕੋਸ਼ਿਸ਼ ਕਰ ਲਓ, ਜਿੰਨਾ ਮਰਜ਼ੀ ਪਾੜ ਪਾਉਣ ਦੀ ਕੋਸ਼ਿਸ਼ ਕਰ ਲਓ, ਤੁਸੀਂ ਕਦੀ ਵੀ ਆਪਣੇ ਮਨਸੂਬਿਆਂ 'ਚ ਕਾਮਯਾਬ ਨਹੀਂ ਹੋਗੇ।
ਭਾਰਦਵਾਜ ਸਾਹਿਬ, ਤੁਹਾਡਾ ਸਟੈਪ ਅਗਰ ਕਾਰਵਾਈ ਨਹੀਂ ਤੁਹਾਡੀ ਸੰਤੁਸ਼ਟੀ ਹੁੰਦੀ ਤਾਂ ਤੁਹਾਡੇ ਵੱਲੋਂ ਕੀ ਕਾਰਵਾਈ?
ਦੇਖੋ ਜੀ, ਬਜਰੰਗ ਦਲ ਹਿੰਦ ਦੀ ਟੀਮ ਤਾਂ ਸ਼ੁਰੂ ਤੋਂ ਹੀ ਅਗਰ ਕੋਈ ਵੀ ਚਾਹੇ ਉਹ ਸਿੱਖ ਸਮਾਜ ਤੇ ਵੀ ਕੋਈ ਉਂਗਲੀ ਉੱਠੀ ਹੈ ਜਾਂ ਕਿਸੇ ਤਰ੍ਹਾਂ ਦੀ ਘਟਨਾ ਹੋਈ ਹੈ, ਉੱਥੇ ਪਹਿਲ ਆਧਾਰ ਤੇ ਗਿਆ ਹੈ। ਤੇ ਆਹ ਤਾਂ ਆਪਣੇ ਮੰਦਰਾਂ ਦੀ ਸੁਰੱਖਿਆ ਦੀ ਗੱਲ ਹੈ। ਅਗਰ ਸਾਨੂੰ ਆਪਣੇ ਹੱਕਾਂ ਹਿੱਤਾਂ ਲਈ ਹਿੰਦੂ ਤਾਂ ਵੈਸੇ ਵੀ ਧਰਨੇ ਲਾ ਕੇ ਆਪਣੀ ਗੱਲ ਮੰਗਾ ਰਿਹਾ। ਅੱਜ ਦੇ ਟਾਈਮ 'ਚ ਪੰਜਾਬ 'ਚ ਸਾਡੀ ਆਹ ਸਥਿਤੀ ਹੈ, ਅਗਰ ਅਸੀਂ ਸਹੀ ਲਈ ਕੋਈ ਆਵਾਜ਼ ਚੱਕਾਂਗੇ ਤਾਂ ਸਾਨੂੰ ਹਾਊਸ ਅਰੈਸਟ ਕਰਤਾ ਦਿੱਤਾ ਜਾਂਦਾ ਹੈ। ਅਗਰ ਅਸੀਂ ਕੋਈ ਰੋਡ ਤੇ ਜਾਣ ਦੀ ਗੱਲ ਕਰਾਂਗੇ, ਸਾਨੂੰ ਘਰਾਂ 'ਚ ਨਜ਼ਰਬੰਦ ਕਰ ਦਿਆ ਜਾਂਦਾ। ਕਿਉਂ ਜੀ? ਇਸ ਤਰ੍ਹਾਂ ਦਾ ਸਾਡੇ ਨਾਲ ਹੀ ਕਿਉਂ? ਲੇਕਿਨ ਆਪਣੇ ਮੰਦਰਾਂ ਦੀ ਬੇਅਦਬੀ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਇਹਦੇ ਲਈ ਸਾਨੂੰ ਰੋਡਾਂ ਜਾਮ ਕਰਨੀਆਂ ਪਈਆਂ, ਅਸੀਂ ਉਹਦੇ ਲਈ ਵੀ ਤਿਆਰ ਹਾਂ। ਸਾਨੂੰ ਧਰਨੇ ਲਾਣੇ ਪਏ, ਅਸੀਂ ਉਹਦੇ ਲਈ ਵੀ ਤਿਆਰ ਹਾਂ। ਸਾਨੂੰ ਭੁੱਖ ਹੜਤਾਲ ਤੇ ਬਹਿਣਾ ਪਿਆ ਜਦ ਤੱਕ ਮਰਦੇ ਨਹੀਂ, ਅਸੀਂ ਉਹਦੇ ਲਈ ਵੀ ਤਿਆਰ ਹਾਂ। ਲੇਕਿਨ ਸਨਾਤਨ ਦੀ ਬੇਅਦਬੀ ਕਿਸੇ ਵੀ ਹਾਲ 'ਚ ਬਰਦਾਸ਼ਤ ਨਹੀਂ ਕਰਾਂਗੇ।
ਇਹ ਸਨ ਭਾਰਦਵਾਜ ਸਾਹਿਬ, ਜਿਨ੍ਹਾਂ ਨੇ ਕਿਹਾ ਵੀ ਸਨਾਤਨ ਦੀ ਅਸੀਂ ਬੇਅਦਬੀ ਕਿਸੇ ਵੀ ਹਾਲਤ 'ਚ ਨਹੀਂ ਮਨਜ਼ੂਰ ਕਰਾਂਗੇ, ਪਰ ਬੇਅਦਬੀ ਕਰਨ ਵਾਲਿਆਂ ਨੂੰ ਵੀ ਸੋਚਣਾ ਚਾਹੀਦਾ, ਕਿਉਂਕਿ ਧਾਰਮਿਕ ਭਾਵਨਾ ਨੂੰ ਭੜਕਾ ਕੇ ਕਿਸੇ ਦਾ ਕੀ ਸਬਰ ਦਾ। ਪਰ ਇਹਨਾਂ ਲੋਕਾਂ ਨੇ ਜਿਨ੍ਹਾਂ ਨੇ ਇਹੋ ਜਿਹੀਆਂ ਕਾਰਵਾਈਆਂ ਕਰਨੀਆਂ ਨੇ, ਉਹਨਾਂ ਦੇ ਏਜੰਡੇ ਹੁੰਦੇ ਨੇ, ਉਹ ਏਜੰਸੀਆਂ ਰਾਹੀਂ ਕਰਵਾਏ ਜਾਂਦੇ ਨੇ, ਪਰ ਕਿਸੇ ਦੇ ਧਾਰਮਿਕ ਭਾਵਨਾ ਨੂੰ ਭੜਕਾਉਣਾ ਬਹੁਤ ਗਲਤ ਹੈ। ਕੈਮਰਾਮੈਨ ਹਸਨ ਦੇ ਨਾਲ ਇਕਬਾਲ ਸਿੰਘ ਫੱਗੂਵਾਲਾ, D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।